ਤੋਂ ਇਹ ਲਾਪਤਾ ਨੇ। ਲਾਪਤਾ ਨੌਜਵਾਨਾਂ ਦੇ ਫੋਨ ਨੰਬਰ ਵੀ ਬੰਦ ਆ ਰਹੇ ਨੇ। ਦੱਸਦੇ ਕਿ ਗੁਰਜੀਤ, ਦਰਸ਼ਨ ਤੇ ਗੁਰਦਿੱਤ ਤੇ ਕਸ਼ਮੀਰ ਦੇ ਵਜੋਂ ਇਹਨਾਂ ਦੀ ਪਛਾਣ ਹੋਈ ਹੈ। ਦੋ ਹੋਰਾਂ ਦੀ ਲਵ ਤੇ ਵਿਸ਼ਵਦੀਪ ਦੇ ਵਜੋਂ ਪਛਾਣ ਕੀਤੀ ਗਈ ਹੈ। ਕੁੱਲ 6 ਲੋਕ ਜਿਹੜੇ ਨੇ, 6 ਨੌਜਵਾਨ ਜਿਹੜੇ ਨੇ ਉਹ ਲਾਪਤਾ ਹੋਏ ਨੇ। ਫਿਰੋਜ਼ਪੁਰ ਦਾ ਇਹ ਮਾਮਲਾ ਹੈ, ਜਿੱਥੇ ਕਿ ਫਿਰੋਜ਼ਪੁਰ ਵਿੱਚ 4 ਵਿਦਿਆਰਥੀਆਂ ਦੇ ਸਮੇਤ ਕੁੱਲ 6 ਨੌਜਵਾਨ ਜਿਹੜੇ ਨੇ ਉਹ ਲਾਪਤਾ ਹੋਏ ਨੇ।
ਦੀ ਤੁਹਾਡੇ ਮਤਲਬ ਪਰਿਵਾਰਾਂ ਦੇ ਵਿੱਚ ਹੈ?
ਪਤਾ ਨਹੀਂ ਜੀ, ਸਾਡਾ ਮੁੰਡਾ ਤਾਂ ਇਨਵਰਟਰ ਦਾ ਕੰਮ ਕਰਦਾ ਇੱਕੋ ਦੁਕਾਨ ਤੇ ਵੀ 25 ਸਾਲ ਹੋ ਗਏ ਉਹਨੂੰ। ਦੁਕਾਨ ਤੇ ਇੱਕ ਮੁੰਡਾ ਹੈਗਾ ਗੁਰਪ੍ਰੀਤ, ਇੱਕ ਮੁੰਡਾ ਵਿਸ਼ਵਦੀਪ ਹੈਗਾ, ਦੁਕਾਨ ਤੋਂ ਲੈ ਕੇ ਇਨਵਰਟਰ ਕਰ ਠੀਕ ਕਰ ਵਿਸ਼ਵਦੀਪ ਦੇ ਘਰੇ। ਉਸ ਤੋਂ ਬਾਅਦ ਉਹਨੇ ਇਨਵਰਟਰ ਚੈੱਕ ਕੀਤਾ, ਜਿਵੇਂ ਉਹਨਾਂ ਦੱਸਿਆ, ਉਹਦੀ ਮੰਮੀ ਨੇ ਦੱਸਿਆ, ਵਿਸ਼ਵਦੀਪ ਦੀ ਮੰਮੀ ਨੇ ਇਹ ਗੱਲ ਦੱਸੀ ਹੈ ਵੀ ਇਨਵਰਟਰ ਚੈੱਕ ਕੀਤਾ, ਇਨਵਰਟਰ ਖਰਾਬ ਸੀ, ਦੁਕਾਨ ਤੇ ਜਾਣਾ ਪੈਣਾ ਸੀ। ਉਸ ਤੋਂ ਬਾਅਦ ਉਹ ਮੁੰਡੇ ਨੂੰ ਛੱਡਣ ਗਏ ਚਲੇ। ਉਸ ਤੋਂ ਬਾਅਦ ਨਾ ਸਾਡਾ ਮੁੰਡਾ ਦੁਕਾਨ ਤੇ ਪਹੁੰਚਿਆ, ਨਾ ਹੀ ਉਹਨਾਂ ਦਾ ਬੱਚਾ ਦਾ ਸਾਨੂੰ ਕੋਈ ਪਤਾ। ਅਸੀਂ ਰਾਤ ਨੂੰ 8:10 ਤੇ ਮੁੰਡੇ ਨੂੰ ਫੋਨ ਆਇਆ ਆਪਦੇ ਨਾਲ ਜਿਹੜਾ ਮੁੰਡਾ ਕੰਮ ਕਰਦਾ ਸੀ, ਲੈ ਮੇਰਾ ਮੋਟਰਸਾਈਕਲ ਅੰਦਰ ਲਾ ਦਿਓ ਤੇ ਮੈਂ ਕਿਤੇ ਫਸਿਆ ਹੋਇਆ।
ਤੇ ਕੀ ਮਤਲਬ ਲੱਗਦਾ ਵੀ ਇਹ ਸਾਰੇ ਬੱਚੇ ਇਕੱਠੇ ਕਿਵੇਂ ਹੋਏ?
ਨਹੀਂ ਨਹੀਂ ਨਹੀਂ, ਸਾਡਾ ਬੱਚਾ ਤਾਂ ਕੰਮ ਕਰਦਾ ਜੀ ਇਨਵਰਟਰ ਦਾ 40 42 ਸਾਲ ਦਾ। ਇਹ ਬਾਕੀ ਬੱਚੇ ਇਕੱਠੇ ਪੜ੍ਹਦੇ ਇੱਕੋ ਸਕੂਲ, ਸਾਡਾ ਉਹਨਾਂ ਬੱਚਿਆਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਓਕੇ ਓਕੇ, ਇਹ ਸਾਰੇ ਮਿਸਿੰਗ ਹੈ?
ਹਾਂ, ਇਹ ਸਾਰੇ ਮਿਸਿੰਗ ਹੈ। ਸਾਡਾ ਬੱਚਾ ਤਾਂ ਇਨਵਰਟਰ ਦਾ ਕੰਮ ਕਰਦਾ ਇੱਕੋ ਦੁਕਾਨ ਤੇ 20 25 ਸਾਲ ਤੋਂ।
ਤੇ ਹੁਣ ਤੁਸੀਂ ਸ਼ਿਕਾਇਤ ਕੀ ਕੀਤੀ ਹੈ ਜੀ?
ਅਸੀਂ ਤਾਂ ਹੁਣ ਠਗਾ ਦਿੱਤੀ ਸੀਟੀ ਰਾਤ ਦੀ ਇੱਥੇ। ਹੁਣ ਇਹਨਾਂ ਨੂੰ ਕਿਹਾ ਹੈ ਪ੍ਰਸ਼ਾਸਨ ਨੂੰ, ਕਿਉਂਕਿ ਪ੍ਰਸ਼ਾਸਨ ਨੇ ਮਦਦ ਕਰਨੀ ਹੈ ਜੋ ਵੀ ਕਰਨੀ ਹੈ, ਫੋਨ ਟਰੇਸ ਹੋਣੇ ਆ।
ਸਰ, ਚਾਰ ਬੱਚੇ ਲਾਪਤਾ ਹੋਏ ਜੀ ਕੱਲ ਤੋਂ, ਤੇ ਉਹਦੇ ਬਾਰੇ ਸਰ ਕੀ ਕਹਿਣਾ ਜੀ?
ਚਾਰ ਬੱਚੇ ਜਿਨ੍ਹਾਂ ਦੀ ਉਮਰ ਕਰੀਬ 17 18 ਸਾਲ ਹੈ, ਇਹ ਚਾਰੇ ਇੱਕੋ ਕਲਾਸ 'ਚ ਪੜ੍ਹਦੇ ਆ। ਇਹ ਕੱਲ੍ਹ ਸ਼ਾਮ ਦੇ ਮਿਸਿੰਗ ਹੈ, ਸਾਡੇ ਧਿਆਨ ਦੇ ਵਿੱਚ ਆਇਆ। ਇਹਨਾਂ ਦੇ ਨਾਲ ਜਿਹੜਾ ਇੱਕ ਹੋਰ 40 ਕੁ ਸਾਲ ਦੀ ਉਮਰ ਦਾ ਹੈ, ਇਨਵਰਟਰ ਮਕੈਨਿਕ, ਤੇ ਉਹ ਵੀ ਇਹਨਾਂ ਦੇ ਨਾਲ ਹੈ, ਪਰ ਸਾਰਿਆਂ ਦੇ ਮੋਬਾਈਲ ਫੋਨ ਬੰਦ ਆ ਰਹੇ, ਜਿਸ ਦੇ ਚੱਲਦਿਆਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਸੀਆਈਏ ਦੀਆਂ ਟੀਮਾਂ ਬਣਾਈਆਂ, ਸਾਡੀ ਥਾਣੇ ਦੀਆਂ ਟੀਮਾਂ, ਸਪੈਸ਼ਲ ਬ੍ਰਾਂਚ, ਅਸੀਂ ਕੈਮਰਾ ਵਗੈਰਾ ਚੈੱਕ ਕਰ ਲਏ ਜਿੱਥੇ ਉਹਨਾਂ ਦੀ ਲਾਸਟ ਲੋਕੇਸ਼ਨ ਸੀ। ਉਮੀਦ ਹੈ ਕਿ ਉਹ